ਸਤ ਨਾਮ ਵਾਹਿਗੁਰੂ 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 ਦੇ ਰਹਿਣ ਵਾਲੀਆਂ ਸਾਡੇ ਪਿੰਡ ਵਿੱਚ ਹੜ ਆ ਚੁੱਕਿਆ ਨਾ ਤੇ ਪਿੰਡ ਡੰਗਰਖੇੜਾ ਤੋਂ ਸਾਡੇ ਵਾਸਤੇ ਸੇਵਾ ਆਈ ਹੈ ਜੀ ਪੱਠਿਆਂ ਦੀ ਤੇ ਕੱਲ ਵੀ ਆਈ ਸੀ ਅੱਜ ਵੀ ਚਾਰ ਪੰਜ ਟਰੈਲੇ ਆਈਆਂ ਜੀ ਅਸੀਂ ਡੰਗਰਖੇੜਾ ਪਿੰਡ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਖਾਸ ਕਰਕੇ ਯੂਥ ਕਲੱਬ ਡੰਗਰਖੇੜਾ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ ਤੇ ਇਹਨਾਂ ਜੋ ਵੀ ਸਾਡੀ ਸਹਾਇਤਾ ਕੀਤੀ ਮਦਦ ਕੀਤੀ ਇਸਾ ਮਤਲਬ ਬਹੁਤ-ਬਹੁਤ ਸ਼ੁਕਰੀਆ ਸਤਿ ਸ਼੍ਰੀ ਅਕਾਲ ਵੀਰ ਜੀ ਅਸੀਂ ਪਿੰਡ ਡੰਗਰਖੇੜੇ ਤੋਂ ਪੱਠਿਆਂ ਦੀ ਸੇਵਾ ਲੈ ਕੇ ਆਏ ਸੀਗੇ ਦਾ ਯੂਥ ਕਲੱਬ ਡੰਗਰਖੇੜੇ ਦੇ ਵੱਲੋਂ ਅਸੀਂ ਆਏ ਸੀਗੇ ਯੂਥ ਕਲੱਬ ਨੇ ਪੂਰੇ ਪਿੰਡ ਦੇ ਵਿੱਚ ਪਸ਼ੂਆਂ ਵਾਸਤੇ ਜਿਹੜਾ ਚਾਰਾ ਉਹ ਇਕੱਠਾ ਕਰਕੇ ਤੇ ਚਾਰ ਟਰਾਲੀਆਂ ਭਰ ਕੇ ਲੈ ਕੇ ਆਏ ਆ ਪਿੰਡ ਮਾਤਮਨਗਰ 'ਚ ਜਿਹੜਾ ਕਿ ਸਤਲੁਜ ਦਰਿਆ ਪਾਰ ਕਰਕੇ ਹੜ ਦੀ ਮਾਰ ਵਿੱਚ ਬਹੁਤ ਬੁਰੀ ਤਰੀਕੇ ਨਾਲ ਆਇਆ ਹੋਇਆ ਤੇ ਅਸੀਂ ਪੱਠਿਆਂ ਦੀ ਸੇਵਾ ਕੁਝ ਆਟਾ ਵੀ ਹੈਗਾ ਤੇ ਖੜ ਪਸ਼ੂਆਂ ਦੀ ਜਿਹੜੀ ਫੀਡ ਆਉਂਦੀ ਅਸੀਂ ਲੈ ਕੇ ਆਏ ਆ ਤੇ ਇਹਨਾਂ ਦੇ ਪਿੰਡ ਵਾਲੇ ਦੇਖੋ ਜਿਵੇਂ ਲੈ ਕੇ ਜਾ ਰਹੇ ਆ ਪਿੰਡਾਂ ਦੇ ਇਹ ਇਹਨਾਂ ਦੀ ਮਦਦ ਜਿਹੜੀ ਹੈ ਮੈਂ ਚਾਹੁੰਨਾ ਨੇੜੇ ਤੇੜੇ ਦੇ ਪਿੰਡਾਂ ਨੂੰ ਵੀ ਕਰਨੀ ਚਾਹੀਦੀ ਹੈ ਤੇ ਅਸੀਂ ਆਏ ਇਹਨਾਂ ਦੀ ਸਹਾਇਤਾ ਕਰਦੇ ਰਵਾਂਗੇ ਸਾਡਾ ਜਿਹੜਾ ਦਾਯੂਥ ਕਲਬ ਡੰਗਰਖੇੜਾ ਬਣਿਆ ਇਹ ਪਿੰਡ ਦੀ ਵੀ ਜਿਹੜੇ ਸੁਧਾਰ ਹੈ ਉਹ ਵੀ ਕਰੂਗਾ ਤੇ ਨਾਲੇ ਜਿਹੜੇ ਲੋਕ ਹੋਰ ਸਹਾਇਤਾ ਜਿਹੜੇ ਪਿੰਡਾਂ ਆੜ ਦੀ ਮਹਾਰਾ ਚ ਆਏ ਆ ਉਹਨਾਂ ਦੀ ਵੀ ਕੋਈ ਵੀ ਅਗਰ ਲੋੜਵੰਦ ਬੰਦਾ ਉਹਨਾਂ ਦੀ ਸਹਾਇਤਾ ਸਾਡਾ ਕਲਬ ਕਰਦਾ ਰਹੂਗਾ ਸਾਡੇ ਕਲਬ ਨੂੰ ਮਾਣ ਹੈ ਕਿ ਪੂਰੇ ਪਿੰਡ ਨੇ ਸਾਡਾ ਸਾਥ ਦਿੱਤਾ ਹੈ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਿਆਂ ਦੇ ਸਾਥ ਨਾਲ ਸਾਡਾ ਕਲੱਬ ਜਿਹੜਾ ਹੈ ਉਹ ਤੋਂ ਰਾਸ਼ਨ ਪਾਣੀ ਇਕੱਠਾ ਕਰਕੇ ਤੇ ਇਸ ਪਿੰਡ ਤੱਕ ਪਹੁੰਚਿਆ ਮੈਂ ਮੇਰੇ ਪਿੰਡ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਕਿ ਐਵੇਂ ਹੀ ਸਾਡਾ ਵੀ ਸਾਥ ਦਿੰਦਾ ਰਹੇ ਤੇ ਅਸੀਂ ਅੱਗੇ ਲੋੜਵੰਦ ਬੰਦਿਆਂ ਦਾ ਵੀ ਸਾਥ ਦਈਏ ਸਾਰਿਆਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਨਮਸਕਾਰ ਅਸੀਂ ਪਿੰਡ ਡੰਗਰਖੇੜਾ ਯੂਥ ਕਲੱਬ ਡੰਗਰਖੇੜੇ ਦੇ ਤਰਫੋਂ ਆਏ ਆਂ ਮਹੱਤਮ ਨਗਰ ਜਿਹੜਾ ਸਤਲੁਜ ਦਰਿਆ ਪਾਰ ਕਰਕੇ ਆਇਆ ਪਾਣੀਆਂ ਦੇ ਵਿੱਚੋਂ ਦੀ ਲੰਘ ਕੇ ਆਏ ਆਂ ਅਸੀਂ ਇਹਨਾਂ ਨੂੰ ਚਾਰੇ ਦੀ ਲੋੜ ਸੀ ਅਸੀਂ ਇਹਨਾਂ ਨੂੰ ਚਾਰਾ ਦੇ ਰਹੇ ਆ ਤੇ ਇਹ ਸਾਡੇ ਵਾਸਤੇ ਦੁਆਵਾ ਕਰਨ ਮਾਤਾ ਪੈਣਾ ਸਾਰਾ ਪਿੰਡ ਸਾਡੇ ਦੁਆਵਾ ਕਰਨ ਸਾਨੂੰ ਇੱਕ ਗਰਾਊਂਡ ਦੀ ਲੋੜ ਹੈ ਉਹ ਇਹ ਅਸੀਂ ਇਹਨਾਂ ਨੂੰ ਚਾਰਾ ਦੇ ਰਹੇ ਆ ਇਹ ਸਾਡੇ ਵਾਸਤੇ ਦੁਆਵਾ ਕਰਨ ਸਾਨੂੰ ਇੱਕ ਪਲੇ ਗਰਾਊਂਡ ਮਿਲੇ ਤੇ ਇਹ ਸਾਨੂੰ ਆਸ਼ੀਰਵਾਦ ਜਿਵੇਂ ਮਾਤਾ ਤੋਂ ਸਾਨੂੰ ਇੱਕ ਪਲੇ ਗਰਾਊਂਡ ਮਿਲੇ ਤਾਂ ਕਿ ਅਸੀਂ ਅੱਗੇ ਉਹਦੇ ਵਿੱਚ ਬੱਚੇ ਨੂੰ ਅੱਗੇ ਤੱਕ ਲੈ ਕੇ ਜਾ ਸਕੀਏ ਖੇਡ ਦੇ ਮੈਦਾਨ ਵਿੱਚ ਤਾਂ ਕਰਕੇ ਸਾਡੀ ਪੂਰੀ ਸਪੋਰਟ ਕਰੋ ਅਸੀਂ ਤੁਹਾਡੀ ਵੀ ਸਪੋਰਟ ਕਰਦੇ ਰਹਾਂਗੇ ਤੁਹਾਡੀ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚੇ ਤੇ ਸਾਡੀ ਵੀ ਬਿਮਾਰ ਸਰਕਾਰ ਤੱਕ ਪਹੁੰਚੇ ਤੇ ਇਹ ਸਾਡੀ ਗੱਲ ਸੁਣੀ ਜਾਵੇ ਧੰਨਵਾਦ ਜੀ ਮੇਰਾ ਨਾਮ ਸਰਾਜ ਸਿੰਘ ਹੈ ਪਿੰਡ ਮਾਧਮਾ ਦਾ ਪੌਸੀ ਰੇੜਾਣੇ ਆ ਤਾਂ ਅਸੀਂ ਉਸ ਵਾਹਿਗੁਰੂ ਅੱਗੇ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਸਾਡੇ ਸਮਾਜ ਸੇਵੀ ਸੱਜਣ ਲਗਾਤਾਰ ਸਾਡੇ ਪਸ਼ੂਆਂ ਦੀ ਸੇਵਾ ਸਾਡੀ ਸੇਵਾ ਰਾਸ਼ਨ ਦੀ ਸਬਜੀ ਦੀ ਪੰਜਾਬੀ ਬੇਜੁਬਾਨਾਂ ਦੀ ਜੋ ਕਾਰ ਰਹੀ ਨੇ ਉਹ ਲਾਜਵਾਬ ਹੈ ਔਰ ਤੈਰ ਦਿਲ ਤੋਂ ਅਸੀਂ ਇਹਨਾਂ ਦੇ ਧਰਵਾਦੀ ਆਂ ਪ੍ਰਮਾਤਮਾ ਕਰੇ ਕਿ ਇਹਨਾਂ ਨੂੰ ਹਮੇਸ਼ਾ ਵਾਹਿਗੁਰੂ ਚੜ੍ਹਦੀ ਕਲਾ ਜ ਰੱਖੇ ਤਾਂ ਕਿ ਇਹਨਾਂ ਨੂੰ ਸਾਰੇ ਪਰਿਵਾਰਾਂ ਨੂੰ ਇਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਆ ਬਖਸ਼ੇ ਜਿਹੜੇ ਕਿ ਐਨੇ ਹਰ ਦੀ ਮੁਸੀਬਤ ਦੇ ਵਿੱਚ ਬਹੁਤ ਜ਼ਿਆਦਾ ਰਿਸਕ ਲੈ ਕੇ ਆਪਣੇ ਆਪ ਨੂੰ ਖਤਰੇ 'ਚ ਪਾ ਕੇ ਤਾਂ ਸਾਡੇ ਤੱਕ ਜਿਹੜੀ ਸੇਵਾ ਹੈ ਹੈ ਪਸ਼ੂਆਂ ਦੀ ਔਰ ਸਾਡੇ ਰਾਸ਼ਨ ਦੀ ਪੁਜਾਰੇ ਨੇ ਜੀ ਇਹਨਾਂ ਦਾ ਪਹਿ ਦਿਲੋਂ ਸੀ ਧੰਨਵਾਦ ਕਰਦੇ ਆ ਮੇਰਾ ਨਾਮ ਮੰਗਤ ਸਿੰਘ ਪੰਚਾਇਤ ਮੈਂਬਰ ਪਿੰਡ ਮਾਧਮਨਗਰ ਦਾ ਰਹਿਣਾ ਲਾ ਔਰ ਜੋ ਵੀ ਇਥੇ ਘਾੜ ਦੀ ਵਜਾ ਨਾਲ ਨੁਕਸਾਨ ਹੋਏ ਨੇ ਔਰ ਜੋ ਵੀਰੇ تھے ਯੂਥ ਕਲੱਬ ਪਿੰਡ ਡੰਗਰਖੇੜ ਤੂੰ ਪਹੁੰਚੇ ਨੇ ਇਥੇ ਸੇਵਾ ਦੀ ਚਾਰੇ ਦੀ ਲੈ ਕੇ ਇਹਨਾਂ ਦਾ ਬਹੁਤ ਧੰਨਵਾਦ ਦਿਲੋਂ ਕਰਦੇ ਆ ਔਰ ਇੱਕ ਇਹਨਾਂ ਦੀ ਮੰਗ ਹੈ ਜੀ ਜਿਹੜੀ ਇਹ ਪਲੇ ਗਰਾਊਂਡ ਦੀ ਉਹ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇਹਨਾਂ ਨੂੰ ਜੋ ਮੰਗ ਹੈਗੀ ਇਹਨਾਂ ਦੀ ਪੂਰੀ ਕੀਤੀ ਜਾਵੇ ਕਿਉਂਕਿ ਇਹਨਾਂ ਨੇ ਸਾਡੀ ਸੇਵਾ ਕੀਤੀ ਹੈ ਇਹਨਾਂ ਦੀ ਮੰਗ ਨੂੰ ਪੂਰਾ ਕੀਤਾ ਜਾਵੇ ਪਿੰਡ ਡੰਗਰਖੇੜਾ ਦੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੇ ਸਾਡੀ ਸੇਵਾ ਕੀਤੀ ਮੁਸ਼ਕਲ ਵਿੱਚ ਆ ਕੇ ਔਰ ਬੜਾ ਆਪਣੇ ਜਾਨ ਨੂੰ ਰਿਸਕੀ ਤੇ ਪਾ ਕੇ ਇੱਥੇ ਮਾਧਮਨਗਰ ਪਹੁੰਚ ਕੀਤੀ ਹੈ ਇਹ ਕੱਲ ਵੀ ਵੀਰ ਸਾਰੇ ਪਹੁੰਚੇ ਨੇ ਪਿੰਡ ਡੰਗਰਖੇੜਾ ਤੋਂ ਔਰ ਅੱਜ ਵੀ ਆਏ ਨੇ ਔਰ ਇਹਨਾਂ ਦੇ ਜਿਹੜਾ ਪਲੇ ਗਰਾਊਂਡ ਦੀ ਮੰਗ ਹੈ ਉਹ ਅਸੀਂ ਸਰਕਾਰ ਅੱਗੇ ਰੱਖਣੇ ਆ ਕਿ ਇਹਨਾਂ ਨੂੰ ਪਲੇਗਰਾਉਂਡ ਦਿੱਤਾ ਜਾਵੇ ਜੋ ਵੀ ਬਣਦਾ ਇਹਨਾਂ ਦਾ